ਤੁਸੀਂ ਵਿਆਹ ਤਾਂ ਬਹੁਤ ਦੇਖੇ ਹੋਣੇ ਆ, ਪਰ ਸੋਸ਼ਲ ਮੀਡੀਆ ਤੇ ਇੱਕ ਅਜਿਹਾ ਵਿਆਹ ਵਾਇਰਲ ਹੋ ਰਿਹਾ ਹੈ ਜਿਸ ਨੂੰ ਦੇਖ ਕੇ ਹਰ ਕੋਈ ਦੰਦਾਂ ਥੱਲੇ ਉਂਗਲੀ ਦਬਾ ਰਿਹਾ। ਦਰਅਸਲ ਇਸ ਵਿਆਹ ਦੇ ਵਿੱਚ ਲਾੜੇ ਦੋ ਨੇ ਤੇ ਲਾੜੀ ਇੱਕ ਹੈ ਤੇ ਇਹ ਲਾੜੇ ਵੀ ਸਕੇ ਭਰਾ ਨੇ। ਜੀ ਹਾਂ, ਇੱਕ ਲੜਕੀ ਨੇ ਦੋ ਸਕੇ ਭਰਾਵਾਂ ਦੇ ਨਾਲ ਵਿਆਹ ਕਰਾਇਆ ਹੈ। ਵੀਡੀਓ ਵਾਇਰਲ ਹੋਈ ਤਾਂ ਆਲੋਚਨਾਵਾਂ ਵੀ ਸ਼ੁਰੂ ਹੋ ਗਈਆਂ ਨੇ। ਦਰਅਸਲ ਇਹ ਵੀਡੀਓ ਹਿਮਾਚਲ ਪ੍ਰਦੇਸ਼ ਦੀ ਦੱਸੀ ਜਾ ਰਹੀ ਹੈ, ਜਿੱਥੇ ਇਸ ਲੜਕੀ ਦੇ ਵੱਲੋਂ ਦੋ ਭਰਾਵਾਂ ਦੇ ਨਾਲ ਵਿਆਹ ਕਰਵਾਇਆ ਗਿਆ। ਸ਼ਿਲਾਈ ਜ਼ਿਲ੍ਹੇ ਦੇ ਪਿੰਡ ਦੇ ਰਹਿਣ ਵਾਲੇ ਪ੍ਰਦੀਪ ਨੇਗੀ ਤੇ ਕਪਿਲ ਨੇਗੀ ਨੇ ਸੁਨੀਤਾ ਚੌਹਾਨ ਦੇ ਨਾਲ ਵਿਆਹ ਕਰਵਾਇਆ ਤੇ ਇਹ ਵਿਆਹ ਆਪਸੀ ਸਹਿਮਤੀ ਤੇ ਭਾਈਚਾਰੇ ਦੀ ਸ਼ਮੂਲੀਅਤ ਦੇ ਨਾਲ ਹੋਇਆ। ਹਾਲਾਂਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਵਿਆਹ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਇਸ ਵਿਆਹ ਦੇ ਵਿੱਚ ਪੂਰਾ ਪਿੰਡ ਤੇ ਪੂਰਾ ਭਾਈਚਾਰਾ, ਪੂਰੇ ਰਿਸ਼ਤੇਦਾਰ ਮੌਜੂਦ ਸਨ। ਤੇ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਆਖਿਰਕਾਰ ਅਜਿਹੀ ਕੀ ਮੁਸੀਬਤ ਸੀ ਕਿ ਲੜਕੀ ਨੂੰ ਦੋਨੋਂ ਲੜਕਿਆਂ ਨਾਲ ਵਿਆਹ ਕਰਵਾਉਣਾ ਪਿਆ। ਦਰਅਸਲ ਇਸ ਪਿੰਡ ਦੇ ਵਿੱਚ ਇੱਕ ਰਿਵਾਇਤ ਹੈ, ਇਹਨਾਂ ਦੇ ਭਾਈਚਾਰੇ ਦੀ ਰਿਵਾਇਤ ਦੇ ਅਨੁਸਾਰ ਸੁਨੀਤਾ ਦੇ ਵੱਲੋਂ ਇਹਨਾਂ ਦੋ ਭਰਾਵਾਂ ਦੇ ਨਾਲ ਵਿਆਹ ਕਰਵਾਇਆ ਗਿਆ। ਇਸ ਮੌਕੇ ਲਾੜਿਆਂ ਦਾ ਕਹਿਣਾ ਹੈ ਕਿ ਉਹ ਆਪਣੀ ਰਵਾਇਤ ਨੂੰ ਜ਼ਿੰਦਾ ਰੱਖਣਾ ਚਾਹੁੰਦੇ ਨੇ ਤੇ ਇਸੇ ਕਰਕੇ ਉਹਨਾਂ ਨੇ ਇਹ ਕਦਮ ਚੁੱਕਿਆ।